ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ without wasting any time. So ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਬਾਈ ਸਾਲਾਂ ਦਾ ਜਸ਼ਨਦੀਪ ਸਿੰਘ ਨਾਮ ਦਾ ਇੱਕ ਇੰਟਰਨੈਸ਼ਨਲ ਸਟੂਡੈਂਟ ਜੋ ਕਿ ਇੱਥੇ ਅੱਠ ਮਹੀਨੇ ਪਹਿਲਾਂ ਆਉਂਦਾ ਤੇ ਉਹਦੀ ਡੈਥ ਹੋ ਜਾਂਦੀ ਆ। ਹੁਣ ਜਿਹੜੀ ਉਹਦੀ ਡੈਥ ਹੁੰਦੀ ਆ, ਉਹ ਕੋਈ ਇੱਦਾਂ ਨਹੀਂ ਵੀ ਐਕਸੀਡੈਂਟਲੀ ਹੁੰਦੀ ਆ, ਉਹਦਾ ਇੱਕ ਮਰਡਰ ਹੁੰਦਾ ਆ, ਠੀਕ ਆ। ਮਰਡਰ ਵੀ ਇੱਕ ਗੋਰੇ ਦੁਆਰਾ ਕੀਤਾ ਜਾਂਦਾ ਐਡਮਿੰਟਨ ਦੇ ਵਿੱਚ। ਉਹ ਵੀ ਇੱਦਾਂ ਨਹੀਂ ਵੀ ਉਹ ਗੋਰਾ ਉਹਨੂੰ ਪਹਿਲਾਂ ਕਿਤੇ ਜਾਣਦਾ ਸੀ, ਮਿਲਿਆ ਸੀ, ਕੋਈ ਗੱਲਬਾਤ ਹੋਈ ਸੀ, ਨਹੀਂ। ਉਹ ਦੋਵੇਂ ਇੱਕ ਦੂਜੇ ਨੂੰ ਨਹੀਂ ਸੀ ਜਾਣਦੇ, ਬਟ ਸਟਿਲ ਉਸ ਗੋਰੇ ਨੇ ਉਹਨੂੰ ਮਾਰਿਆ, ਬੜੇ ਗੰਦੇ ਤਰੀਕੇ ਨਾਲ ਉਹਦਾ ਕਤਲ ਕੀਤਾ, ਬਰੂਟਲੀ ਕਿਲ ਕੀਤਾ ਉਹਨੂੰ। ਹਾਲਾਂਕਿ ਪੁਲਿਸ ਨੇ ਅਰੈਸਟ ਵੀ ਕਰ ਲਿਆ ਉਸ ਗੋਰੇ ਨੂੰ। ਤੇ ਹੁਣ ਗੱਲ ਇਹ ਆ, ਗੱਲ ਦਾ ਜੋ ਮੇਨ ਵਿਸ਼ਾ ਹੈ ਅੱਜ ਦੀ ਡੇਟ ਦੇ ਵਿੱਚ ਵੀ ਐਗਜ਼ੈਕਟ ਕੀ ਰੀਜ਼ਨ ਆ, ਉਹ ਮਾਂ ਨੂੰ ਉਹਦਾ ਪੁੱਤ ਤੇ ਨਹੀਂ ਮਿਲਣਾ, ਠੀਕ ਆ, ਕਿਉਂ ਮਾਰਿਆ ਗਿਆ, ਗੱਲ ਕਰਨ ਵਾਲੀ ਮੇਨ ਇਹ ਆ। ਦੇਖੋ, ਥੋੜ੍ਹੇ ਦਿਨ ਪਹਿਲਾਂ ਸ਼ਾਇਦ ਤੁਸੀਂ ਵੀਡੀਓ ਦੇਖੀ ਹੋਵੇ ਜਾਂ ਨਹੀਂ, ਮੈਂ ਨਾਲ ਅਟੈਚ ਕਰ ਦਾਂਗਾ। ਆ ਮੈਂ ਮਾਲਟਨ 'ਚ ਹੀ ਰਹਿੰਦਾ, ਇੱਥੇ ਇੱਕ ਪਲਾਜ਼ਾ ਆ ਵੈਸਟਵੁੱਡ, ਠੀਕ ਆ। ਉੱਥੇ ਆ ਇੱਕ ਆਪਣਾ ਹੀ ਮੁੰਡਾ ਸੀ, ਰਮਨਪ੍ਰੀਤ ਸਿੰਘ ਨਾਮ ਸੀ ਸ਼ਾਇਦ ਉਹਦਾ। ਉਹ ਗੱਡੀ ਉਹਨੇ ਚੋਰੀ ਕੀਤੀ ਸੀ ਤੇ ਉਹਨੇ ਨਾ ਚੋਰੀ ਕਰਕੇ ਉਹ ਗੱਡੀ ਉਹਨੇ ਟਿਮ ਹੋਰਟਨ ਦੇ ਡਰਾਈਵ ਥਰੂ 'ਤੇ ਉਹਨੇ ਖੜ੍ਹੀ ਕੀਤੀ ਸੀ। ਤਾਂ ਪੁਲਿਸ ਵਾਲਿਆਂ ਨੂੰ ਲੱਗ ਗਿਆ ਪਤਾ ਵੀ ਇਹ ਚੋਰੀ ਦੀ ਗੱਡੀ ਆ, ਉਹੀ ਆ। ਪੁਲਿਸ ਵਾਲਿਆਂ ਨੇ ਉਹਨੂੰ ਘੇਰ ਲਿਆ। ਵੇਖੋ ਉਹਦੀ ਬੇਵਕੂਫੀ ਤੇ ਉਹਦੀ ਹਿੰਮਤ ਦੇਖੋ, ਬੰਦਾ ਪੁਲਿਸ ਦੀ ਕਾਰ ਦੇ ਉੱਪਰੋਂ ਦੀ ਕੱਢਣ ਦੀ ਕੋਸ਼ਿਸ਼ ਕਰ ਰਿਹਾ, ਠੀਕ ਆ। ਤੇ ਇਹੀ ਕੋਈ ਯੂ ਐਸ ਦੀ ਪੁਲਿਸ ਹੁੰਦੀ, ਉਹਨਾਂ ਨੇ ਸ਼ੂਟ ਕਰ ਦੇਣਾ ਸੀ ਮੌਕੇ 'ਤੇ। ਹੁਣ ਕੈਨੇਡਾ ਦੀ ਪੁਲਿਸ ਥੋੜ੍ਹਾ ਜਿਹਾ ਢਿੱਲੀ ਇਸ ਪੱਖੋਂ, ਉਹ ਗੱਲ ਵੱਖਰੀ ਆ, ਉਹਨਾਂ ਨੇ ਉਹਨੂੰ ਸ਼ੂਟ ਨਹੀਂ ਕੀਤਾ। ਹਾਲਾਂਕਿ ਉਹਦੇ ਉੱਤੇ ਵੀ ਚਾਰਜਿਸ ਪਏ, ਉਹਨੂੰ ਅਰੈਸਟ ਕਰ ਲਿਆ। ਸਾਰੇ ਇੰਟਰਨੈਟ ਦੇ ਉੱਪਰ ਆਪਣੀ ਕਮਿਊਨਿਟੀ ਦੀ ਥੂ ਥੂ ਹੋਈ, ਠੀਕ ਆ। ਕਮੈਂਟ ਭਾਵੇਂ ਤੁਸੀਂ ਥੱਲੇ ਪੜ੍ਹ ਲਓ, ਰੀਲਾਂ ਦੇ ਭਾਵੇਂ ਕਿਤੇ ਵੀ ਚੱਲ ਜਾਓ, ਸਾਰੀ ਕਮਿਊਨਿਟੀ ਦਾ ਨਾਮ ਖਰਾਬ ਹੋਇਆ ਵੀ ਇਹੀ ਉਹ ਪੰਜਾਬੀ ਨੇ, ਇਹੀ ਸਿੰਘ ਨੇ, ਇਹਨਾਂ ਨੇ ਸਾਰੇ ਪਾਸੇ ਨਾਮ ਖਰਾਬ ਕੀਤਾ, ਸਭ ਕੁਝ। ਰੇਸਿਜ਼ਮ ਵਧੀ ਇਹਦੇ ਕਰਕੇ, ਠੀਕ ਆ। ਕਿਤੇ ਨਾ ਕਿਤੇ ਜਿਹੜੀ ਇੰਟਰਨੈਟ 'ਤੇ ਅੱਜ ਦੀ ਡੇਟ ਦੇ ਵਿੱਚ ਹੇਟ ਵਧੀ ਆ, ਉਹਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਚੀਜ਼ਾਂ ਵੀ ਜਿਹੜੇ ਬੰਦੇ ਆਪਣੇ ਇੱਥੇ ਆ ਸੋ ਕੋਲਡ ਚੀਜ਼ਾਂ ਕਰਦੇ। ਦੇਖੋ, ਮੈਂ ਇਹ ਗੱਲ ਕਹਿੰਦਾ ਵੀ ਬਹੁਤ ਮਾੜਾ ਹੋਇਆ ਉਸ ਵੀਰ ਦੇ ਨਾਲ, ਉਹਨਾਂ ਦੇ ਪੇਰੈਂਟਸ ਦੇ ਨਾਲ ਮੇਰੀ ਪੂਰੀ ਹਮਦਰਦੀ ਆ, ਪਰ ਮੈਂ ਐਜ਼ ਇੱਕ ਕਮਿਊਨਿਟੀ ਦੇ ਲੈਵਲ 'ਤੇ ਗੱਲ ਕਰ ਰਿਹਾ। ਹੁਣ ਆਪਾਂ ਦੇਖੀਏ ਵੀ ਇੱਕ ਤਾਂ ਆਲਰੇਡੀ ਇੱਥੇ ਹਾਲਾਤ ਕੈਨੇਡਾ 'ਚ ਬਹੁਤ ਇਸ ਵੇਲੇ ਨਾਜ਼ੁਕ ਨੇ, ਠੀਕ ਆ, ਮਾੜੇ ਨੇ, ਕੰਮ ਹੈ ਨਹੀਂ ਗਾ, ਇਨਫਲੇਸ਼ਨ ਬਹੁਤ ਵਧੀ ਹੋਈ ਆ, ਹਾਊਸਿੰਗ ਕ੍ਰਾਈਸਿਸ ਆ, ਸਭ ਕੁਝ। ਗੋਰੇ ਇੱਥੋਂ ਦੇ ਆਲਰੇਡੀ ਫਰਸਟ੍ਰੇਟਡ ਨੇ, ਸਾਰਾ ਉਹ ਸਰਕਾਰ 'ਤੇ ਅਤੇ ਇਮੀਗ੍ਰੈਂਟਸ 'ਤੇ ਸੁੱਟ ਰਹੇ ਨੇ, ਜ਼ਿਆਦਾ ਇਮੀਗ੍ਰੈਂਟਸ 'ਤੇ ਹੀ ਸਾਰਾ ਆਪਣਾ ਗੁੱਸਾ ਕੱਢ ਰਹੇ ਨੇ ਵੀ ਇਮੀਗ੍ਰੈਂਟਸ ਦਾ ਕਸੂਰ ਆ ਅਤੇ ਉਹ ਸਰਕਾਰ ਨੇ ਬੁਲਾਇਆ। ਉੱਤੋਂ ਕੁਝ ਆਪਣੇ ਇਹੋ ਜਿਹੇ ਮਹਾਨ ਸ਼ਖਸੀਅਤਾਂ ਇੱਥੇ ਬੈਠੀਆਂ ਨੇ ਜਿਹੜਾ ਹੀ ਸਾਰੀ ਕਸਰ ਕੱਢ ਦਿੰਦੇ ਨੇ ਪੁੱਠੀ ਸਿੱਧੀ ਹਰਕਤ ਕਰਕੇ ਆਉਂਦੇ ਹਰ ਦੂਜੇ ਦਿਨ, ਠੀਕ ਆ। ਉਹਨਾਂ ਨੂੰ ਕੁਛ ਨਹੀਂ ਮਤਲਬ ਵੀ ਸਾਡੀ ਕਮਿਊਨਿਟੀ 'ਤੇ ਕੀ ਕੱਲ੍ਹ ਨੂੰ ਅਸਰ ਪਊਗਾ, ਕੀ ਹੋਊਗਾ।
ਹੁਣ ਤੁਹਾਨੂੰ ਕੀ ਲੱਗਦਾ ਵੀ ਕੀ ਆਉਣ ਵਾਲੇ ਟਾਈਮ 'ਚ ਕੀ ਬਹੁਤ ਸੌਖਾ ਰਾਹ ਹੋਊਗਾ ਆਪਣੇ ਲੋਕਾਂ ਲਈ ਬਾਹਰ ਆਉਣਾ? ਹੌਲੀ ਹੌਲੀ ਜੇ ਇੱਦਾਂ ਹੀ ਚੱਲਦਾ ਰਿਹਾ, things gonna be very difficult, ਪੂਰਾ ਚੇਂਜ ਹੋ ਜਾਣਾ ਸਿਸਟਮ, ਠੀਕ ਆ। ਆਪਣੇ ਲਈ ਇੱਕ ਵੀਜ਼ਾ ਲੈਣਾ ਡਿਫੀਕਲਟ ਹੋ ਜਾਣਾ ਆਪਣੇ ਸਭ ਦੇ ਲਈ ਜੇ ਇੱਦਾਂ ਹੀ ਚੱਲਦਾ ਰਿਹਾ। ਤੇ ਇਹ ਸਮਝਣ ਦੀ ਲੋੜ ਆ ਵੀ ਇਹੋ ਜਿਹੀਆਂ ਆਪਾਂ ਪੁੱਠੀਆਂ ਸਿੱਧੀਆਂ ਹਰਕਤਾਂ ਜਿਹੜੀਆਂ ਪਿੱਛੇ ਕਰਦੇ ਸੀ, ਇੱਥੇ ਨਾ ਕਰੀਏ। ਹਰ ਇੱਕ ਜੇ ਕੋਈ ਵੀਰ ਭੈਣ ਮੇਰੀ ਵੀਡੀਓ ਦੇਖ ਰਿਹਾ ਜਿਹਨੇ ਕੱਲ੍ਹ ਨੂੰ ਕੈਨੇਡਾ ਆਉਣਾ ਆ, ਦੇਖੋ ਇੱਕ ਕੰਟਰੀ ਆ ਜਿੱਥੇ ਆਪਾਂ ਇੱਕ ਟਰਬਨ ਬੰਨ੍ਹਦੇ ਆ ਜਾਂ ਪਰਨਾ ਬੰਨ੍ਹਦੇ ਆ, ਉਹਨਾਂ ਨੂੰ ਪਤਾ ਲੱਗਦਾ ਵੀ ਇਹ ਸਿੱਖ ਆ ਜਾਂ ਪੰਜਾਬੀ ਆ, ਠੀਕ ਆ, ਗੋਰੇ ਨੂੰ ਗੋਰਿਆਂ ਨੂੰ। ਤੇ ਜੇ ਆਪਾਂ ਕੋਈ ਵੀ ਹਰਕਤ ਕਰਾਂਗੇ ਨਾ ਇਹੋ ਜਿਹੀ, ਸਾਰੀ ਕਮਿਊਨਿਟੀ ਟਾਰਗੇਟ ਹੋਊਗੀ, ਠੀਕ ਆ। ਸੋ ਮੇਰੀ ਰਿਕੁਐਸਟ ਹੈ ਯਾਰ, ਇਹੋ ਜਿਹੇ ਕੰਮ ਨਾ ਕਰੋ। ਐਂਡ ਤੇ ਉਹ ਹੁਣ ਵਿਚਾਰਾ ਕਸੂਰ ਕੀ ਸੀ ਉਹਦਾ? ਕੁਛ ਨਹੀਂ ਸੀ ਉਹਦਾ, ਜਿੰਨਾ ਕੁ ਪਤਾ ਲੱਗਾ ਇਹੀ ਆ ਵੀ ਰੇਸਿਜ਼ਮ ਕਰਕੇ, ਠੀਕ ਆ, ਵੀ ਉਹ ਵੀਰ ਮਾਰਿਆ ਗਿਆ, that's it. ਕਿ ਜਿਹੜੀ ਰੇਸਿਜ਼ਮ ਇੰਨੀ ਵੱਧ ਰਹੀ ਆ, ਹਨਾ, ਉਹਦਾ ਨਤੀਜਾ ਸੀ ਉਹਦਾ ਉਹਨੇ ਕਤਲ ਕਰਤਾ ਗੋਰੇ ਨੇ ਉਹ ਵੀਰ ਦਾ। ਬਹੁਤ ਮਾੜਾ ਹੋਇਆ, ਉਸ ਤੋਂ ਮਾੜਾ ਕੀ ਹੋ ਸਕਦਾ? ਉਹ ਇੱਥੇ ਆਪਣਾ ਇੱਕ ਫਿਊਚਰ ਬਣਾਉਣ ਆਇਆ ਸੀ, ਉਹਨੇ ਕੁਛ ਇੱਥੇ ਪੁੱਠਾ ਸਿੱਧਾ ਕੰਮ ਨਹੀਂ ਸੀ ਕੀਤਾ। ਉਹ ਵਿਚਾਰਾ ਤੇ ਬੇਕਸੂਰ ਹੀ ਮਾਰਿਆ ਗਿਆ, ਉਹਦਾ ਕੀ ਕਸੂਰ ਸੀ? ਤੁਸੀਂ ਸਾਰੇ ਜਾਣੇ ਸੋਚੋ ਕਿੱਡੀ ਵੱਡੀ ਗੱਲ ਆ। ਉਹਦੇ ਮਾਂ ਪਿਓ ਨੂੰ ਕੀ ਉਹ ਮਿਲੂ, ਕਦੀ ਵਾਪਸ ਮਿਲੂਗਾ? ਕੀ ਉਹਦੇ ਮਾਂ ਪਿਓ ਤੇ ਬੀਤਦੀ ਹੋਊਗੀ? ਪਰ ਇਹ ਸਮਝਣ ਦੀ ਲੋੜ ਆ, ਆਪਾਂ ਇੱਥੇ ਆਪਣਾ ਨਾਮ ਖਰਾਬ ਕੀਤਾ ਆਪਣੀ ਕਮਿਊਨਿਟੀ ਦਾ ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ ਬਹੁਤ ਗੰਦੇ ਤਰੀਕੇ ਨਾਲ। ਤੇ ਆ ਜਿਹੜੀਆਂ ਮਹਾਨ ਸ਼ਖਸੀਅਤਾਂ ਆਉਂਦੇ ਹਰ ਦੂਜੇ ਦਿਨ ਕੋਈ ਨਾ ਕੋਈ ਚੰਨ ਚਾੜ੍ਹ ਜਾਂਦੀਆਂ, ਇਹ ਬਹੁਤ ਵੱਡਾ ਰੀਜ਼ਨ ਹੈ ਇਹਦੇ ਪਿੱਛੇ ਜਿਹੜਾ ਰੇਸਿਜ਼ਮ ਵੱਧ ਰਿਹਾ ਆ। ਆਉਣ ਵਾਲੇ ਟਾਈਮ ਦੇ ਵਿੱਚ ਵੀਜ਼ਾ ਤੇ ਕੀ, ਜਿਹੜੇ ਇੱਥੇ ਆਲਰੇਡੀ ਰਹਿ ਰਹੇ ਉਹਨਾਂ ਦੇ ਲਈ ਹਰ ਇੱਕ ਚੀਜ਼ ਡਿਫੀਕਲਟ ਹੋ ਜਾਣੀ, ਟੂ ਫਾਈਂਡ ਜੌਬਸ, ਟੂ ਬਾਹਰ ਇੱਦਾਂ ਜਿੱਦਾਂ ਆਪਾਂ ਨਾਰਮਲੀ ਘੁੰਮ ਰਹੇ ਹਾਂ, ਹੈ ਨਾ, ਇਹ ਸਾਰੀਆਂ ਚੀਜ਼ਾਂ ਕੰਪਲੀਕੇਟਡ ਹੋ ਜਾਣੀਆਂ, ਡਿਫੀਕਲਟ ਹੋ ਜਾਣੀਆਂ ਆ, ਠੀਕ ਆ। ਤੇ ਐਂਡ ਈਵਨ ਦੋ ਹੁਣ ਦੇਖੋ, ਮੈਂ ਇਹੀ ਮੈਨੂੰ ਹੋ ਗਿਆ ਡੇਢ ਕੁ ਸਾਲ ਹੋ ਗਿਆ ਇੱਥੇ ਰਹਿੰਦੇ ਆ, ਤੇ ਜਦੋਂ ਮੈਂ ਨਵਾਂ ਨਵਾਂ ਆਇਆ ਸੀ ਮੈਂ ਬੜਾ ਪ੍ਰਾਊਡਲੀ ਬਾਹਰ ਜਾਂਦਾ ਹੁੰਦਾ ਸੀ, ਠੀਕ ਆ, ਪੱਗ ਬੰਨ੍ਹ ਕੇ ਜਾਂ ਹੈ ਨਾ ਪਰਨਾ ਬੰਨ੍ਹ ਕੇ ਵੀ ਹਾਂ ਅਸੀਂ ਮਤਲਬ ਸਿੱਖ ਆ, ਪੰਜਾਬੀ, ਹੈ ਨਾ, ਚਲੋ ਜੋ ਵੀ ਆ। ਪਰ ਅੱਜ ਇੰਨਾ ਕੁਛ ਇੱਥੇ ਹੋ ਰਿਹਾ, ਇੰਨੀਆਂ ਕੁਛ ਚੀਜ਼ਾਂ ਆ, ਮੈਨੂੰ ਕਈ ਵਾਰੀ ਬੜਾ ਅੰਦਰੋਂ ਫੀਲ ਹੁੰਦਾ ਵੀ ਯਾਰ ਕਿ ਜਦੋਂ ਮੈਂ ਹੁਣ ਕੰਮ ਵੀ ਦੇਖੋ ਟੋਰਾਂਟੋ 'ਚ ਕਰਦਾ, ਤੇ ਕਈ ਵਾਰੀ ਮੈਨੂੰ ਬੜਾ ਫੀਲ ਹੁੰਦਾ ਇੱਥੇ ਸਾਰੇ ਗੋਰੇ ਆਸੇ ਪਾਸੇ ਵੀ ਕੀ ਸੋਚਦੇ ਹੋਣਗੇ ਸਾਡੇ ਬਾਰੇ, ਹੈ ਨਾ, ਵੀ ਕੀ ਕਿੰਨਾ ਮਤਲਬ ਇਹਨਾਂ ਦੇ ਮਨ 'ਚ ਨਫ਼ਰਤ ਭਰੀ ਹੋਊਗੀ। ਹਾਲਾਂਕਿ ਸਭ ਇੱਦਾਂ ਦੇ ਨਹੀਂ ਹੈਗੇ, ਉਹਨਾਂ ਨੂੰ ਵੀ ਪਤਾ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕੋਈ ਚੰਗੇ ਵੀ ਆ, ਕੁਝ ਮਾੜੇ ਵੀ ਆ, ਬਟ ਸਟਿਲ ਓਵਰਆਲ ਕਮਿਊਨਿਟੀ ਦਾ ਤਾਂ ਨਾਮ ਖਰਾਬ ਹੋ ਗਿਆ ਨਾ, ਓਵਰਆਲ ਕਮਿਊਨਿਟੀ ਦਾ ਨਾਮ ਤਾਂ ਥੱਲੇ ਆਇਆ ਨਾ। ਸੋ ਆਪਾਂ ਨੂੰ ਸਭ ਨੂੰ ਮਿਲ ਕੇ ਦੁਬਾਰਾ ਤੋਂ ਚੀਜ਼ਾਂ ਠੀਕ ਕਰਨ ਦੀ ਲੋੜ ਆ, ਠੀਕ ਆ। ਆਪਣੀ ਹੀ ਕਮਿਊਨਿਟੀ ਆ, ਆਪਣੇ ਹੀ ਬੰਦੇ ਆ, ਜੇ ਆਪਾਂ ਹੁਣ ਨਾਮ ਖਰਾਬ ਕਰਿਆ ਤਾਂ ਆਪਾਂ ਬਣਾ ਵੀ ਸਕਦੇ ਹਾਂ। ਸੋ ਮੇਰੀ ਇਹੀ ਬੇਨਤੀ ਹੈ ਵੀ ਦੇਖੋ ਉਹ ਵਿਚਾਰਾ ਉਹ ਤਾਂ ਬੇਕਸੂਰਾ ਮਾਰਿਆ ਗਿਆ ਜਸਟ because of racism, ਕਿ ਅੱਜ ਦੀ ਡੇਟ ਦੇ ਵਿੱਚ ਰੇਸਿਜ਼ਮ ਵੱਧ ਰਿਹਾ ਤੇ ਉਹਦੇ ਕਿਤੇ ਨਾ ਕਿਤੇ ਆਪਾਂ ਵੀ ਕਸੂਰਵਾਰ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇਹੋ ਜਿਹੇ ਪੁੱਠੇ ਸਿੱਧੇ ਕੰਮ ਨਾ ਕਰਿਆ ਕਰੋ, ਤੇ ਜਿਨ੍ਹਾਂ ਨੇ ਕੱਲ੍ਹ ਨੂੰ ਬਾਹਰ ਆਉਣਾ ਤੁਸੀਂ ਮਿਹਨਤ ਕਰੋ, ਇੱਥੇ ਆ ਕੇ ਆਪਣਾ ਫਿਊਚਰ ਬਣਾਓ, ਪੁੱਠੇ ਸਿੱਧੇ ਕੰਮਾਂ 'ਚ ਪੈਣ ਦੀ ਲੋੜ ਨਹੀਂ। ਮੰਡੀਰਾਂ ਤੋਂ, ਖੱਪਖਾਨੇ ਤੋਂ, ਗੇੜੀਆਂ ਤੋਂ, ਠੀਕ ਆ, ਨਸ਼ਿਆਂ ਤੋਂ, ਇਹਨਾਂ ਚੀਜ਼ਾਂ ਤੋਂ ਪਲੀਜ਼ ਦੂਰ ਰਵੋ, ਠੀਕ ਆ। ਕੁਛ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ ਹੈਗਾ। ਆਪਣਾ ਕੰਮ ਕਰੋ, ਜੋਬ ਕਰੋ, ਆਪਣੀ ਪੜ੍ਹਾਈ ਕਰੋ, that's it. ਆਪਣੇ ਘਰਦਿਆਂ ਨਾਲ, ਯਾਰ ਦੋਸਤਾਂ ਨਾਲ ਮਾੜਾ ਮੋਟਾ ਇੱਧਰ ਉੱਧਰ ਘੁੰਮ ਲਿਆ ਕਰੋ, that's it.
ਆਪਣੀ ਇੱਥੇ ਆ ਕੇ ਲਾਈਫ ਬਣਾਓ, ਲਾਈਫ ਖਰਾਬ ਨਾ ਕਰੋ, ਠੀਕ ਆ? ਆਪਣੇ, ਆਪਣੀ ਫੈਮਿਲੀ ਲਈ ਤੇ ਆਪਣੀ ਕਮਿਊਨਿਟੀ ਦੇ ਲਈ ਚੀਜ਼ਾਂ ਡਿਫੀਕਲਟ ਨਾ ਕਰੋ ਦਿਨੋਂ ਦਿਨ। ਬਸ ਇਹੀ ਇੱਕ ਮੈਸੇਜ ਸੀ ਮੇਰੀ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ ਹੋਵੇ ਅੱਗੇ ਲਾਈਕ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਬਾਕੀ ਜਲਦੀ ਮਿਲਦੇ ਅਗਲੀ ਵੀਡੀਓ ਦੇ ਨਾਲ। ਓਨਾ ਚਿਰ ਦੇ ਲਈ ਤੁਸੀਂ ਆਪਣੇ ਭਰਾ ਨੂੰ ਇੱਦਾਂ ਹੀ ਪਿਆਰ ਕਰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ।